ਜੈਕਾਰਾ ਧੰਨ ਧੰਨ ਸ਼੍ਰੀ ਦੇਸੂ ਫੱਕਰ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਧੰਨ ਧੰਨ ਸਾਈਂ ਕਮਲਜੀਤ ਕੁਮਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਸਾਰੀ ਹੀ ਸੰਗਤ ਨੂੰ ਬਹੁਤ ਹੀ ਅਦਬ ਤੇ ਪਿਆਰ ਤੇ ਖੁਸ਼ੀ ਦੇ ਨਾਲ ਇਹ ਗੱਲ ਦੱਸ ਰਹੇ ਹਾਂ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਧੰਨ ਧੰਨ ਸਾਹਿਬ ਸ਼੍ਰੀ ਮਹਾਰਾਜ ਦੇਸੂ ਫੱਕਰ ਜੀ, ਜਿਨ੍ਹਾਂ ਦਾ ਆਪਾਂ ਸਾਲਾਨਾ ਉਰਸ ਮਨਾਇਆ, ਸੋ 4 ਦਿਨ ਇਹ ਜਿਹੜਾ ਮੇਲਾ ਚੱਲਿਆ, ਸੋ ਚਾਰੋਂ ਹੀ ਦਿਨ ਸਾਰੀਆਂ ਰਸਮਾਂ ਹੋ ਕੇ, ਸੋ ਬਾਬਾ ਜੀ ਦੀ ਚੌਂਕੀ ਲੱਗੀ, ਮਤਲਬ ਬਾਬਾ ਜੀ ਦੇ ਦਰਬਾਰੀ ਰਾਗੀ, ਉਹਨਾਂ ਨੇ ਵੀ ਹਾਜ਼ਰੀਆਂ ਭਰੀਆਂ। ਸੋ ਚੌਥੇ ਦਿਨ ਜਿਹੜਾ ਪ੍ਰੋਗਰਾਮ ਸੀ, ਜਿਸ ਦੇ ਵਿੱਚ ਵਰਲਡ ਫੇਮਸ ਆਵਾਜ਼ਾਂ, ਸਾਡੇ ਬਹੁਤ ਹੀ ਸਤਿਕਾਰਯੋਗ ਰਾਂਝਣ ਅਲੀ ਜੀ ਤੇ ਪਰਵੇਜ਼ ਆਲਮ ਜੀ ਤੇ ਹਰਮਨ ਜਰਮਨ ਜੀ ਹਾਜ਼ਰੀਆਂ ਭਰੀਆਂ। ਪਰ ਕੁਦਰਤ ਦੀ ਜਿਹੜਾ ਉਹਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ, ਪਰ ਮਾਲਕ ਦਾ ਹੁਕਮ ਕੁਝ ਹੋਰ ਸੀ। ਸੋ ਸੰਗਤ ਜੀ, ਬਹੁਤ ਬਾਰਿਸ਼ ਹੋਈ, ਬਹੁਤ ਬਾਰਿਸ਼ ਹੋਈ, ਪਰ ਸੰਗਤਾਂ ਦਾ ਜਿਹੜਾ ਪਿਆਰ ਸੀ, ਉਤਸ਼ਾਹ ਸੀ, ਸੇਵਾਦਾਰਾਂ ਦਾ ਜਿਹੜਾ ਉਤਸ਼ਾਹ ਸੀ, ਉਹਦੇ ਅੱਗੇ ਜਿਹੜਾ ਬਾਰਿਸ਼ ਵੀ ਫੇਲ ਹੋ ਗਈ। ਸੋ ਬੜੀ ਮਾਲਕ ਦੀ ਰਹਿਮਤ ਹੋਈ ਕਿ ਪ੍ਰੋਗਰਾਮ ਜਿਹੜਾ ਸੀ ਪੱਟ ਕੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲਿਜਾਣਾ ਪਿਆ ਤੇ ਉੱਥੇ ਬਾਬਾ ਜੀ ਦੀ ਮਹਿਫਲ ਜਿਹੜੀ ਸੀ ਸੂਫੀਆਨਾ, ਬਹੁਤ ਹੀ ਰੰਗਾਂ ਦੇ ਨਾਲ ਆਪਣੇ ਮੇਲੇ ਨੂੰ ਸਿਖਰਾਂ ਵੱਲ ਪਹੁੰਚਾਇਆ। ਸੋ ਅਸੀਂ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸੇਵਾਦਾਰ, ਨੌਜਵਾਨ ਵੀਰ, ਬੱਚੇ, ਭੈਣਾਂ, ਬਜ਼ੁਰਗ ਬਹੁਤ ਹੀ ਤਨ ਮਨ ਧਨ ਦੇ ਨਾਲ ਇਸ ਮੇਲੇ ਦੇ ਵਿੱਚ ਚਾਰੇ ਹੀ ਦਿਨ ਸੇਵਾ ਕੀਤੀ। ਸੋ ਮੇਲਾ ਜਿਹੜਾ ਸੀ ਬਹੁਤ ਹੀ ਨਿੱਘੀਆਂ ਯਾਦਾਂ ਛੱਡਦਾ ਹੋਇਆ ਸਮਾਪਤ ਹੋਇਆ। ਸੋ ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪੂਜਨੀਕ ਸਾਈਂ ਕਮਲਜੀਤ ਕੁਮਾਰੀ ਜੀ, ਜਿਨ੍ਹਾਂ ਦੀ ਇਹ ਅਪਰੰਪਾਰ ਕਿਰਪਾ ਸਦਕਾ ਇਹ 4 ਰੋਜ਼ਾ ਮੇਲਾ ਜਿਹੜਾ ਆਪਣੀਆਂ ਮਿੱਠੀਆਂ ਯਾਦਾਂ ਛੱਡਦਾ ਹੋਇਆ ਸਮਾਪਤ ਹੋਇਆ। ਤੋ ਬਹੁਤ ਬਹੁਤ ਧੰਨਵਾਦ ਹੈ ਸਾਡੇ ਸਤਿਕਾਰਯੋਗ ਡਾਕਟਰ ਮਹਿੰਦਰਪਾਲ ਜੀ ਬੱਧਨ ਸਾਹਿਬ, ਜਿਨ੍ਹਾਂ ਦੀ ਦੇਖ ਰੇਖ ਹੇਠ, ਜਿਨ੍ਹਾਂ ਦੀ ਜ਼ਿੰਮੇਵਾਰੀ ਸਦਕਾ ਇਹ ਮੇਲਾ ਬਹੁਤ ਹੀ ਸ਼ਾਨੋ ਸ਼ੌਕਤ ਨਾਲ ਸਮਾਪਤ ਹੋਇਆ। ਤੇ ਬਹੁਤ ਬਹੁਤ ਧੰਨਵਾਦ ਹੈ ਸਾਰੀਆਂ ਹੀ ਸੰਗਤਾਂ ਦਾ, ਜਿਨ੍ਹਾਂ ਨੇ ਚਾਰੇ ਦਿਨ ਮੇਲੇ ਦੇ ਵਿੱਚ ਆਪਣੀਆਂ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਮੇਲੇ ਨੂੰ ਚਾਰ ਚੰਨ ਲਾਏ। ਜੈਕਾਰਾ ਧੰਨ ਧੰਨ ਦੇਸੂ ਫੱਕਰ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਧੰਨ ਧੰਨ ਸਾਈਂ ਕਮਲਜੀਤ ਕੁਮਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਧੰਨ ਧੰਨ ਦੇਸੂ ਫੱਕਰ ਮਹਾਰਾਜ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸਾਈਂ ਕਮਲਜੀਤ ਕੁਮਾਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਪਿੰਡ ਮੇਹਟੀਆਣਾ ਸਾਲਾਨਾ ਉਰਸ ਧੰਨ ਧੰਨ ਸ਼੍ਰੀ ਦੇਸੂ ਫੱਕਰ ਮਹਾਰਾਜ ਜੀ ਦੇ ਦਰਬਾਰ ਤੇ ਮੇਲਾ ਜਿਹੜਾ ਬੜੇ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ, ਜਿੱਥੇ ਮੈਂ ਤੁਹਾਡਾ ਆਪਣਾ ਲਖਵੀਰ ਜੋਗੀ, ਪਿੰਡ ਖਨੌੜਾ। ਬੜੇ ਹੀ ਪ੍ਰਬੰਧਕਾਂ ਵੱਲੋਂ ਬੜਾ ਹੀ ਖਾਸ ਪ੍ਰਬੰਧ ਸੀ। ਵੱਖਰੇ ਵੱਖਰੇ ਕਲਾਕਾਰਾਂ ਨੇ ਹਾਜ਼ਰੀਆਂ ਭਰੀਆਂ, ਜਿੱਥੇ ਦਾਸ ਨੂੰ ਵੀ ਆਪਣੇ ਪ੍ਰੋਗਰਾਮ ਦਾ ਕਰਨ ਦਾ ਮੌਕਾ ਮਿਲਿਆ ਤੇ ਪ੍ਰਬੰਧਕਾਂ ਦਾ ਤੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਸਾਡੇ ਸਾਈਂ ਕਮਲਜੀਤ ਕੁਮਾਰੀ ਜੀ ਦਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਮਹਿੰਦਰਪਾਲ ਬੱਧਨ ਜੀ, ਉਹਨਾਂ ਦਾ ਪਰਿਵਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਮੇਲੇ ਤੇ ਪਹੁੰਚ ਕੇ ਚਾਰ ਚੰਦ ਲਾਏ। ਜੈਕਾਰਾ ਧੰਨ ਧੰਨ ਦੇਸੂ ਫੱਕਰ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਧੰਨ ਧੰਨ ਸ੍ਰੀ ਦੇਸੂ ਫੱਕਰ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ।
ਜੈਕਾਰਾ ਸਾਈਂ ਕਮਲਜੀਤ ਕੁਮਾਰੀ ਜੀ ਦਾ।
ਬੋਲ ਸਾਚੇ ਦਰਬਾਰ
ਕੀ ਜੈ।
ਧੰਨ ਧੰਨ ਸ੍ਰੀ ਦੇਸੂ ਫੱਕਰ ਮਹਾਰਾਜ ਜੀ, ਪਿੰਡ ਮੇਹਟੀਆਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸਾਲਾਨਾ ਉਰਸ ਬੜੀ ਧੂਮ-ਧਾਮ ਨਾਲ 4 ਦਿਨ ਮਨਾਇਆ ਗਿਆ, ਜਿਸ ਵਿੱਚ ਇੰਟਰਨੈਸ਼ਨਲ ਕਲਾਕਾਰਾਂ ਨੇ ਵਧੀਆ ਹਾਜ਼ਰੀਆਂ ਭਰੀਆਂ ਅਤੇ ਬਾਬਾ ਜੀ ਦੇ ਗੁਣਗਾਨ ਕੀਤੇ। ਸੰਗਤਾਂ ਨੇ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਬਹੁਤ ਸੇਵਾ ਕੀਤੀ ਅਤੇ ਪੰਡਾਲ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾ ਕੇ ਵੀ ਬੜਾ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਮੈਂ ਸਾਰੀਆਂ ਸੰਗਤਾਂ ਦਾ, NRI ਵੀਰਾਂ ਦਾ, ਜਿਨ੍ਹਾਂ ਨੇ ਮੇਲੇ ਵਿੱਚ ਸਹਿਯੋਗ ਦਿੱਤਾ, ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਜੈਕਾਰਾ ਧੰਨ ਧੰਨ ਸ੍ਰੀ ਦੇਸੂ ਫੱਕਰ ਮਹਾਰਾਜ ਦਾ।
ਬੋਲ ਸਾਚੇ ਦਰਬਾਰ ਕੀ
ਜੈ।